ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਸੇਲ ਕਰਨਾ ਹੋਵੇ, ਜਦ ਵੀਡੀਓ ਬਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488 ਆ। ਤਸੱਲੀ ਪਾ ਕੇ ਤੁਸੀਂ ਆਏ ਕਰਨੀ ਆ। ਤੋਕੜ ਗੱਭਣ ਹੋਇਆ ਜਿਹੜਾ ਡਾਕਟਰ ਸਾਹਿਬਾਨ ਲੈ ਚੈੱਕ ਕਰਾ ਕੇ ਲਿਜਾ ਸਕਦੇ ਹੋ। ਦੁੱਧ ਦੋ ਟਾਈਮ ਤੁਸੀਂ ਬਾਈ ਦੇ ਘਰੋਂ ਚੋ ਲੈਣਾ ਵਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਬਾਈ ਜਾਦੂ ਹੈ ਜੀ।
ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ?
ਇੱਕ ਆ ਜੀ।
ਠੀਕ ਆ ਬਾਈ, ਕੀ ਡਿਟੇਲ ਆ ਬਾਈ ਇਹਦੀ?
ਇਹ ਤੋਕੜ ਗੱਭਣ ਜੀ, 4 ਮਹੀਨਿਆਂ ਦੀ ਗੱਭਣ ਜੀ।
ਠੀਕ ਆ ਬਾਈ, ਚੈੱਕ ਪਾਸ ਆ?
ਹਾਂਜੀ।
ਅਗਲਾ ਕਰਾ ਕੇ ਲੈ ਜੇ ਆਪਦੀ।
ਚੈੱਕ ਕਰਾ ਕੇ ਲੈ ਕੇ ਜਾਵੇ ਬਾਈ, ਜਿਹੜਾ ਮਰਜ਼ੀ ਕੋਈ ਵੀ ਆਵੇ ਆਪਣੇ ਘਰੇ।
ਠੀਕ ਆ ਜੀ।
ਕਰਾ ਕੇ ਲੈ ਕੇ ਜਾਵੇ।
ਦੁੱਧ ਜਿਹੜਾ ਬਈ ਕੰਡੇ ਵਾਲਾ ਦੋ ਟਾਈਮ ਚੋ ਲੈਣਾ?
ਬਾਈ ਇਹ 10 ਕਿਲੋ ਹੈ ਜੀ।
ਦੋ ਟਾਈਮ ਚੋ ਲਵੇ ਕੋਈ ਮਰਜ਼ੀ?
ਦੋ ਟਾਈਮ, ਦੋ ਟਾਈਮ ਚੋ ਜੀ।
ਲਓ ਕੱਢ ਲਓ ਬਾਹਰ ਨੂੰ। ਲਓ ਜੀ ਦੋਸਤੋ, ਤੁਸੀਂ ਸੁਣ ਹੀ ਲਿਆ ਵਾ, 10 ਕਿਲੋ ਦੁੱਧ ਆ, 4 ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਆ ਗਈ। ਇੱਕ ਦਿਨ ਦਾ 2-4 ਦਿਨ ਇੱਧਰ ਤੋਂ 5-7 ਦਿਨ ਇੱਧਰ ਹੋ ਜਾਂਦੇ ਪਸ਼ੂ ਦੇ, ਕਿਉਂਕਿ ਡਾਕਟਰਾਂ ਦੇ ਹਿਸਾਬ ਹੁੰਦਾ ਚੈੱਕ ਕਰਨ ਦਾ। ਤੁਸੀਂ ਡਾਕਟਰ ਸਾਹਿਬਾਨ ਆਪਦਾ ਲੈ ਕੇ ਚੈੱਕ ਕਰਾ ਕੇ ਲੈ ਜਾਣੀ ਆ। ਕਰਾਓ ਸੰਗ, ਠੰਡੀ ਸੀਲ ਆ ਬਾਈ?
ਹਾਂਜੀ ਹਾਂਜੀ।
ਦੂਜੇ ਲਈ ਗੱਭਣ ਆ ਕਿ ਤੀਜੇ ਲਈ?
ਤੀਜੇ ਵਾਸਤੇ ਬਾਈ।
ਦੂਜੇ ਸੂਈ ਵੀ ਆ, ਤੀਜੇ ਲਈ ਗੱਭਣ ਆ। ਵੇਖਣ ਜਾਣਾ ਤਾਂ ਦੂਜੇ ਲਈ ਗੱਭਣ ਹੁੰਦੀ ਹੈਗੀ। ਵਜਨ ਵਜਨ ਬਹੁਤ ਆ, ਕੱਦ ਕਾਠ ਚੰਗਾ ਵਹਿੜ ਦਾ। ਮੇਨ ਗੱਲ ਵੀ ਕਰਾਓ ਸੰਗ ਆ, ਜਦੋਂ ਨੇ ਸੂਣਾ ਵਾ ਆਉਂਦੀ ਉਦੋਂ ਨੂੰ ਗਰਮੀ ਆਈ ਨਹੀਂ 4 ਮਹੀਨਿਆਂ ਨੂੰ ਪੰਜਾਂ ਨੂੰ। ਇਹ ਸੋਹਣੀ ਵਹਿੜ ਆ ਗਈ। ਲੈ ਚੱਲੀ ਬਾਈ। ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੂਟ ਚੰਗੀ ਆ ਜੂਗੀ ਇਹਦੀ। ਹੱਥ ਦੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਸੋਹਣੀ ਵਹਿੜ ਆ ਗਈ, ਵੇਖੋ ਲਸ਼ ਲਸ਼ ਕਰਦੀ ਆ ਗਈ। ਹਾਂ, ਤੇ ਵੇਖ ਹੀ ਰਹੇ ਆ, ਭੱਜੀ ਫਿਰਦੀ ਆ ਗਈ। 10 ਕਿਲੋ ਦੁੱਧ ਪੈ ਜਾਣਾ ਤੁਹਾਨੂੰ। 3 ਮਹੀਨੇ ਹਜੇ ਤੁਸੀਂ ਚੋ ਲੈਣੀ ਆ, ਚਾਰਾਂ ਦੀ ਗੱਭਣ ਆ ਗਈ। 4 3 7, ਮੈਂ ਦੋ ਮੈਂ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤੇ ਚੰਗੇ ਪੈਸੇ ਵੀ ਵਟਾ ਜੂਗੀ ਤੇ ਨਹੀਂ ਗਰਮੀ ਸੂਗੀ, ਦੁੱਧ ਦੇ ਦੂਗੀ ਇਹ 15-16 ਕਿਲੋ। ਜੇ ਸੂਈ ਬੰਦਾ 16 ਆਰਾਮ ਨਾਲ ਦੇ ਜੂਗੀ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਹੈਗਾ। ਅੱਗੇ ਸੇਲ ਕਰਨੀ ਸੇਲ, ਝੋਲੀ ਵਾਲੀ ਵਹਿੜ ਆ, ਹੱਥ ਦੀ ਚੋਈ ਆ, ਥਣ ਆ, ਫੇਸ ਕੁਆਲਿਟੀ ਚੰਗੀ ਆ। ਕਿਸੇ ਤੇ ਨਵ੍ਹਾਈ ਨੂਈ ਨਹੀਂ, ਜੇ ਨਵ੍ਹਾਈ ਨੂੰ ਚਮਕਣੀ ਸੀਗੀ। ਮੁੱਲ ਬਾਈ ਇਹਦਾ ਫਿਰ?
ਇਹਦਾ 47,000 ਆ ਜੀ।
ਵਿੱਚੋਂ ਮਾਣ ਤਾਣ ਕੋਈ?
ਮਾਣ ਤਾਣ ਕਰਦਾ।
ਲਓ ਜੀ ਦੋਸਤੋ, 47,000 ਰੁਪਈਆ ਮੁੱਲ ਆ, ਵਿੱਚੋਂ ਕੇ ਮਾਣ ਤਾਣ ਹੋ ਜਾਊਗਾ। ਹਜੇ ਚੁੱਚ ਚੁੱਚ ਲੱਗੇ ਵੇ ਤੇ ਅਸੀਂ ਵੇਖ ਸਕਦੇ ਚੁੱਚ ਹੈ। ਬਾਈ ਨੇ ਦਵਾਈ ਦਵਾਈ ਨਹੀਂ ਮਾਰੀ ਗਈ ਹਜੇ। ਠੰਡੀ ਸੀਲ ਆ, ਜੇ ਮਰਜ਼ੀ ਹੱਥ ਲਾਈ ਜਾਂਦਾ ਬਾਈ ਤੇ ਵੇਖ ਹੀ ਲਿਆ ਵਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲ, ਨੰਬਰ ਸੇ। ਧੰਨਵਾਦ ਜੀ।